ਆਈਆਂ ਨੇ ਮੇਰੀ ਨਾਂ ਲੈ ਲੈ ਸੋਨੇ ਵਰਗੀ। ਮੈਂ ਤਾਂ ਇਹਨਾਂ ਨੂੰ ਨੌਕਰੀ ਤੇ ਲਾਹਣਾ, ਇਹਨਾਂ ਨੂੰ ਨੌਕਰੀ ਲੱਥਣੀ ਚਾਹੀਦੀ ਆ।
ਬੋਲਣ ਦਾ ਬਿਲਕੁਲ ਨਹੀਂ ਹੈਗਾ ਜੀ, ਮਤਲਬ ਗੁੱਸੇ ਦੇ ਵਿੱਚ ਹੀ ਰਹਿੰਦੀ ਹੈ। ਠੀਕ ਹੈ, ਇਹਨਾਂ ਨੂੰ ਮਤਲਬ ਇਹਨਾਂ ਨੂੰ ਹੈ ਹੀ ਨਹੀਂ ਵੀ ਬੰਦੇ ਦੀ ਬੋਲ ਬਾਣੀ ਕਿੱਦਾਂ ਬੰਦਾ ਗੱਲ ਕਰਦਾ ਕਿੱਦਾਂ ਨਹੀਂ, ਇਹਨਾਂ ਨੂੰ ਸਹੀ ਢੰਗ ਨਾਲ ਗੱਲ ਕਰਨੀ ਚਾਹੀਦੀ।
ਸਟਾਫ ਦੇਖ ਲਓ, ਸਾਰਾ ਸਟਾਫ ਇਹੀ ਹਾਲ ਆ, ਪੜ੍ਹਿਓ ਲਿਖਿਓ ਫੇਰ ਵੀ ਦਬਕੇ ਮਾਰਦੇ ਆ ਇਹ।
ਸਾਰੇ ਸਟਾਫ ਦਾ ਹੀ ਆ।
ਭੇਜ ਦਿਓ ਸਾਨੂੰ, ਅਸੀਂ ਰਾਤੀ ਇਹਨਾਂ ਨੂੰ ਕਿਹਾ ਸਾਨੂੰ ਭੇਜ ਦਿਓ, ਸਾਨੂੰ ਲਾਰਿਆਂ 'ਚ ਨਾ ਰੱਖੋ ਇੱਥੇ। ਨਹੀਂ ਨਹੀਂ ਕਹਿੰਦੇ ਹਾਂ ਰੈਫਰ ਕਰ ਦਿਓ, ਨਹੀਂ ਕਹਿੰਦੇ ਸਹੀ ਹੈ ਇੱਥੇ, ਉਹ ਕੱਲ ਤੇ ਹੀ ਹੋ ਜਾਣਾ ਸਹੀ। ਸਵੇਰੇ ਸਾਨੂੰ 5 6 ਵਜੇ ਕਹਿੰਦੇ ਤੁਸੀਂ ਚੰਡੀਗੜ੍ਹ ਲੈ ਜਾਓ ਆ ਕੇ।
ਸਵੇਰੇ ਬੱਤੀ ਵਾਲਿਆਂ ਨੇ ਕੀ ਕਿਹਾ ਤੁਹਾਨੂੰ ਜਦ ਉੱਥੇ?
ਉਹਨਾਂ ਨੇ ਬਸ ਖਤਮ ਹੈ, ਹੱਥੇ ਨਹੀਂ ਪਾਏ ਜਾਂਦੇ ਨੇ।
ਅੱਛਾ, ਜਾਂਦੇ ਹੀ ਖਤਮ ਸੀ?
ਖਤਮ ਸੀ, ਥੋੜਾ ਚਿਰ ਦੇਖਿਆ
ਲਿਆਂਦੇ ਹੀ ਖਤਮ ਹੋਇਆ ਤਾਂ ਅਸੀਂ ਕੀ ਇਹਨਾਂ 'ਚ ਕਰੀਏ?
ਜੇ ਮੰਨ ਲਓ ਅਸੀਂ ਤਗੜੇ ਬੰਦੇ ਹੁੰਦੇ ਜੀ, ਅਸੀਂ ਸਰਕਾਰੀ ਨੂੰ ਕਾਹਨੂੰ ਭੱਜਣਾ ਦਾ, ਅਸੀਂ ਪ੍ਰਾਈਵੇਟ ਹੀ ਕਰਾ ਲੈਣਾ ਸੀਗਾ ਜੀ। ਇੱਥੇ ਹਰੇਕ ਕੋਈ ਬੰਦਾ ਮਾਤੜ ਬੰਦਾ ਹੀ ਆਉਂਦਾ ਆ।
ਨਹੀਂ ਬੁਝਿਆ, ਘੱਟੋ ਘੱਟ 10 ਪ੍ਰੈਸ ਰਿਪੋਰਟਰ ਫੋਨ ਲਾਤੇ, ਕਿਸੇ ਨੇ ਆ ਗਏ ਆ ਗਏ ਆ ਗਏ। ਇੱਕ ਤੁਸੀਂ ਆ ਜਿਹੜੇ ਆਏ ਆ, ਬਹੁਤ ਮਿਹਰਬਾਨੀ ਤੁਹਾਡੀ।
ਇੱਕ ਪੀਬੀ ਆਏ ਆ ਭਾਈ ਜਿਹੜੇ ਮਤਲਬ ਕਾਲ ਕਰਕੇ ਆਏ ਆ, ਬਾਕੀ ਤਾਂ ਹੁਣ ਕਹਿਣ ਚੱਲ ਗਈ, ਛੋਟਾ ਛੋਟਾ ਬੱਚਾ ਉਹ ਕਿਹਦਾ ਦੁੱਧ ਚੁੰਗੂਗਾ?
ਚੱਲ ਗਈ ਆ।
ਜਿਹਦੀ ਅੱਖ ਵਿੱਚ ਹੰਝੂ ਹੋਵੇ ਉਸ ਨੂੰ ਚੰਗਾ ਨਹੀਂ ਲੱਗਦਾ ਹਾਸਾ ਦੋਸਤੋ। ਜਿਨ੍ਹਾਂ ਨੂੰ ਉਮਰਾਂ ਦਾ ਰੋਗ ਲੱਗ ਜਾਵੇ, ਦੱਸੋ ਉਹਨਾਂ ਨੂੰ ਕਿੰਜ ਦਈਏ ਦਿਲਾਸਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਕਈ ਵੇਲੇ ਅਜਿਹੇ ਹਾਲਾਤ ਬਣ ਜਾਂਦੇ ਆ, ਅਜਿਹੀ ਸਥਿਤੀ ਹੋ ਜਾਂਦੀ ਹੈ, ਅਜਿਹਾ ਸਮਾਂ ਆ ਜਾਂਦਾ ਹੈ ਕਿ ਦਿਲਾਸਾ ਸ਼ਬਦ ਬਹੁਤ ਛੋਟਾ ਲੱਗਦਾ ਹੈ। ਕਈ ਵੇਲੇ ਕਿਸੇ ਘਰ ਵਿੱਚ ਅਜਿਹਾ ਸਮਾਂ ਆ ਜਾਂਦਾ ਹੈ, ਸੱਥਰ ਵਿਛ ਜਾਂਦੇ ਆ, ਅਜਿਹੀ ਪੀੜ ਹੁੰਦੀ ਹੈ ਕਿ ਉਹਨੂੰ ਬਿਆਨ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਜੇ ਅਸੀਂ ਕਹੀਏ ਕਿ ਕਿਸੇ ਘਰ ਵਿੱਚ ਬਜ਼ੁਰਗ ਮਹਿਲਾ ਰੋ ਰੋ ਕੇ ਇਹ ਗੱਲ ਆਖੇ ਕਿ ਮੇਰੀ ਸੋਨੇ ਵਰਗੀ ਨੂੰਹ ਵਾਪਸ ਮੋੜ ਦਿਓ, ਕੋਈ ਨੌਜਵਾਨ ਇਹ ਆਖੇ ਕਿ ਮੇਰੀ ਘਰਵਾਲੀ ਦਾ ਜ਼ਖਮ ਵਿਗੜ ਗਿਆ ਜਿਸ ਕਰਕੇ ਉਸ ਦੀ ਮੌਤ ਹੋ ਗਈ ਤੇ ਸਾਡੀ ਜ਼ਿੰਦਗੀ ਬਰਬਾਦ ਹੋ ਗਈ, ਤਾਂ ਦੁੱਖ ਬਹੁਤ ਲੱਗਦਾ ਹੈ। ਔਰ ਨਾਲ ਦੀ ਨਾਲ ਜਿਵੇਂ ਇਹ ਗੱਲ ਕਵਾਂ ਕਿ 25 ਦਿਨਾਂ ਦੀ, ਮਹਿਜ 25 ਦਿਨਾਂ ਦੀ ਮਾਸੂਮ ਬੱਚੀ ਦੇ ਸਿਰ ਤੋਂ ਉਸ ਦੀ ਮਾਂ ਦਾ ਸਾਇਆ ਉੱਠ ਜਾਵੇ ਤਾਂ ਦਿਲਾਸਾ ਸ਼ਬਦ ਬਹੁਤ ਛੋਟਾ ਲੱਗਦਾ। ਅੱਜ ਦੀ ਖਬਰ ਵੱਲ ਵਧੀਏ ਤਾਂ ਕੱਲ ਰਾਤ ਸਾਨੂੰ ਅਨੇਕਾਂ ਕਾਲਸ ਆਉਂਦੀਆਂ ਭੈਣਾਂ ਭਰਾਵਾਂ ਦੀਆਂ, ਜਿਹੜੇ ਸਾਨੂੰ ਇਹੀ ਅਪੀਲ ਕਰਦੇ ਆ ਕਿ ਤੁਸੀਂ ਸਿਵਲ ਹਸਪਤਾਲ ਵਿਖੇ ਪਹੁੰਚੋ। ਜਦ ਅਸੀਂ ਸਿਵਲ ਹਸਪਤਾਲ ਵਿਖੇ ਪਹੁੰਚਦੇ ਹਾਂ ਤਾਂ ਦੇਖਦੇ ਹਾਂ ਕਿ ਉੱਥੇ ਦਰਜਨਾਂ ਲੋਕ ਮੌਜੂਦ ਸਨ ਜਿਹੜੇ ਬਹੁਤ ਗਮਗੀਨ ਸਨ, ਜਿਨ੍ਹਾਂ ਦੀ ਅੱਖਾਂ ਵਿੱਚ ਹੰਝੂ ਸਨ। ਔਰ ਪਹੁੰਚਦੇ ਅਸੀਂ ਦੇਖਿਆ ਕਿ ਇੱਕ ਬਜ਼ੁਰਗ ਮਹਿਲਾ ਜੋ ਪਿੱਟਦੀ ਪਿੱਟਦੀ ਤੜਪਦੀ ਤੜਪਦੀ ਹੇਠਾਂ ਡਿੱਗ ਜਾਂਦੀ ਹੈ ਔਰ ਇਹੀ ਗੱਲ ਆਖਦੀ ਹੈ ਕਿ ਕੋਈ ਮੈਨੂੰ ਮੇਰੀ ਸੋਨੇ ਵਰਗੀ ਨੂੰਹ ਵਾਪਸ ਲਿਆ ਦਿਓ। ਜਿਹੜੇ ਉੱਥੇ ਲੋਕ ਮੌਜੂਦ ਸਨ ਗਮਗੀਨ ਤਾਂ ਸਨ, ਦਰਦ ਵਿੱਚ ਤਾਂ ਸਨ, ਲੇਕਿਨ ਉਹਨਾਂ ਨੇ ਅਨੇਕਾਂ ਜਿਹੜੇ ਆਰੋਪ ਆ ਸਿਵਲ ਹਸਪਤਾਲ ਦੇ ਪ੍ਰਸ਼ਾਸਨ ਤੇ ਲਾਏ ਹਨ। ਉਹ ਕੀ ਕੀ ਆਰੋਪ ਆ ਉਹ ਵੀ ਤੁਹਾਨੂੰ ਸੁਣਾਵਾਂਗੇ, ਲੇਕਿਨ ਇਹ ਵੀ ਗੱਲ ਦੱਸ ਦਈਏ ਕਿ ਅੱਜ ਅਸੀਂ ਸਿਵਲ ਹਸਪਤਾਲ ਦੇ SMO ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਪੱਖ ਵੀ ਲਿਆ, ਜੋ ਆਖੀਰ 'ਚ ਤੁਹਾਨੂੰ ਸੁਣਾਵਾਂਗੇ। ਤਾਂ ਇੱਕ ਵਾਰ ਤੁਹਾਨੂੰ ਕੱਲ੍ਹ ਦੀਆਂ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ।
ਇਹ ਪਹਿਲੀ ਤਰੀਕ ਸਾਡੇ ਆਪਰੇਸ਼ਨ ਹੋਇਆ ਸੀ, ਪਹਿਲੀ ਤਰੀਕ ਨੂੰ। ਇਹ
3 ਵਜੇ ਦਾ ਟਾਈਮ, 3 ਵਜੇ ਦਾ।
ਪਹਿਲੀ ਤਰੀਕ ਨੂੰ ਆਪਰੇਸ਼ਨ ਹੋਇਆ ਸੀ ਇਹਨਾਂ ਦਾ। ਇਹਨੇ ਚੌਥੇ ਦਿਨ ਸਾਨੂੰ ਛੁੱਟੀ ਦੇ ਦਿੱਤੀ ਸੀ। ਆਹ ਕਹਿੰਦੇ ਤੀਜੇ ਦਿਨ ਤੁਸੀਂ ਪੱਟੀ ਕਰਾਓ, ਅਸੀਂ ਆਂਦੇ ਵੀ ਰਹੇ।
ਚੌਥੇ ਪੰਜਵੇਂ ਦਿਨ
ਫਿਰ ਇਹ ਕਦੋਂ ਟਾਂਕੇ ਖੋਲੇ, ਫਿਰ ਸਾਨੂੰ ਇਹਨੇ ਦੱਸਿਆ ਨੀ ਟਾਂਕੇ ਤੁਹਾਡੇ ਖਰਾਬ ਹੋਏ ਵਾ। ਫਿਰ ਸਾਨੂੰ ਕਹਿੰਦੇ ਪੱਟੀਆਂ ਕਰਾਓ। ਅਸੀਂ ਪੱਟੀਆਂ ਕਰਾਉਂਦੇ ਰਹੇ ਇਹਨਾਂ ਤੋਂ। ਕਈ ਵਾਰੀ ਮੈਂ ਪੱਟੀਆਂ ਕਰਾਂ, ਫੇਰ ਵੀ ਨੀ ਮੈਨੂੰ ਦੱਸਿਆ। ਇੱਕ ਦਿਨ ਮੈਂ ਫੇਰ ਆਇਆ ਸੀ ਪੱਟੀ ਕਰਾਉਣ, ਉਹਨੇ ਮਾਸ ਸੈੱਟ ਕੀਤਾ, ਫੇਰ ਵੀ ਨੀ ਮੈਨੂੰ ਦੱਸਿਆ। ਫਿਰ ਮੈਨੂੰ 5:30 ਵਜੇ ਫੋਨ ਆਇਆ ਮੈਡਮ ਦਾ, ਕਹਿੰਦੀ ਤੂੰ ਚੰਡੀਗੜ੍ਹ ਲੈ 32 ਸੈਂਟਰ।
ਜਦੋਂ ਬੇਹੱਦ ਹੋ ਗਈ ਸਾਡੀ।
ਇੱਕ ਮਿੰਟ, ਤੁਸੀਂ ਮਤਲਬ 1 ਤਰੀਕ ਨੂੰ ਆਪਰੇਸ਼ਨ ਹੋਇਆ, 4 ਤਰੀਕ ਨੂੰ ਛੁੱਟੀ ਹੋ ਗਈ।
ਹਾਂਜੀ, 1 ਤਰੀਕ ਦਾ ਕਿ ਹਾਂਜੀ ਹਾਂ, ਤਿੰਨ ਟਾਂਕੇ ਆ ਵੱਡੇ ਪਿੱਛੇ ਦੇ, ਤਿੰਨ ਟਾਂਕੇ।
ਤਿੰਨ ਟਾਂਕੇ ਲੱਗੇ ਆ ਉੱਤੇ,
ਆਹ ਟਾਂਕੇ ਆ ਜੀ, ਆਹ ਦੇਖੋ, ਆਹ ਟਾਂਕੇ ਲੱਗੇ ਦੇਖੋ,
ਦੇਖੋ ਤਿੰਨ ਟਾਂਕੇ ਲੱਗੇ ਆ,
ਆਹ ਟਾਂਕੇ ਤਿੰਨ ਲੱਗੇ ਹੋਏ ਐਡੀ ਦੂਰੋਂ
ਤਿੰਨ ਟਾਂਕੇ ਆ ਜੀ ਵੱਡੇ ਆਪਰੇਸ਼ਨ 'ਚ, ਤਿੰਨ ਟਾਂਕੇ ਲੱਗਦੇ
ਤਿੰਨ ਟਾਂਕੇ ਲੱਗਦੇ।
ਤਿੰਨ ਟਾਂਕੇ।
ਇੱਥੇ ਪੁੱਛਿਆ ਜਾਵੇ ਇਹਨਾਂ ਨੂੰ।
ਵੱਡੇ ਆਪਰੇਸ਼ਨ, ਤਿੰਨ ਟਾਂਕੇ ਨਹੀਂ ਲੱਗਦੇ ਕਦੇ ਵੀ।
ਫਿਰ ਤੁਸੀਂ ਸਾਨੂੰ ਪਹਿਲਾਂ ਹੀ ਦੱਸੋ, ਤੁਹਾਡੇ ਕੋਲ ਨਹੀਂ ਹੱਲ ਹੁੰਦਾ, ਅਸੀਂ ਹੋਰ ਪਾਸੇ ਲੈ ਜਾਈਏ। ਕਦੋਂ ਐਂਡ ਹੋ ਗਿਆ ਫੇਰ ਦੱਸਿਆ ਨਾ, ਕਹਿੰਦੇ ਤੁਸੀਂ ਲੈ ਜਾਓ 32 ਸੈਂਟਰ ਲੈ ਜਾਓ।
ਟਾਂਕੇ ਖਰਾਬ ਹੀ ਹੋ ਗਏ, ਜਦੇ ਭੇਜ ਦੇ ਚੰਡੀਗੜ੍ਹ ਭੇਜ ਦੋ। ਅਸੀਂ ਜਦੇ ਲੈ ਜਾਂਦੇ, ਸਾਨੂੰ ਅੱਜ ਰੈਫਰ ਕੀਤਾ ਸਾਨੂੰ ਚੰਡੀਗੜ੍ਹ ਪੱਟੀ
ਅੱਜ ਰੈਫਰ ਕੀਤਾ,
ਅੱਜ ਲੈਤਾ ਸੀ ਰਾਤੀ, ਮੈਨੂੰ ਕਿਹਾ ਸਾਨੂੰ ਭੇਜ ਦਿਓ, ਤੁਸੀਂ ਤਾਂ ਨਹੀਂ ਹੈਗਾ।
ਅੱਜ ਕੀਤਾ ਨੀ ਸਾਨੂੰ। ਉਹ ਵੀ ਸਾਡੀ ਜੋ ਸਾਡੀ ਕੁੜੀ ਦੀ ਬੱਸ ਹੋ ਗਈ, ਸਾਨੂੰ ਅੱਜ ਰੈਫਰ ਕੀਤਾ।
ਨਹੀਂ ਕਹਿੰਦੇ ਠੀਕ ਹੋ ਗਏ।
ਤਕਲੀਫ ਬਹੁਤ ਹੋਣੀ ਉਹਨਾਂ ਨੂੰ।
ਇਹ ਤਕਲੀਫ ਸਾਨੂੰ ਮਹੀਨਾ ਹੋ ਗਿਆ ਲੈ ਕੇ ਘੁੰਮਦੇ ਭਾਜੀ, ਮਹੀਨਾ ਹੋ ਗਿਆ ਸਾਨੂੰ।
ਹੋਰ ਸਾਹ ਨਹੀਂ ਆਉਂਦਾ ਸੀ ਉਹਨਾਂ ਨੂੰ।
ਇਹ ਨਹੀਂ ਮਹੀਨੇ ਦੇ ਕੁਛ ਨਹੀਂ ਸਾਨੂੰ ਕਿਹਾ ਹੈਗਾ। ਅਸੀਂ ਉੱਧਰ ਇੱਥੇ ਹਸਪੀਟਲ ਧੱਕੇ ਖਾਂਦੇ ਆ।
20-22 ਸਾਲ ਦੀ ਉਮਰ ਹੈ ਜੀ ਕੁੜੀ ਦੀ, 20-22 ਸਾਲ ਦੀ ਉਮਰ।
ਠੀਕ ਆ, ਬੱਚੇ
ਇਹਨਾਂ ਨੇ ਦੇਖੋ ਜੀ, ਰੀਤਿਕਾ ਨਾਂ ਹੈ ਮੈਡਮ ਦਾ, ਉਹੀ ਕੇਸ ਕਰਦੀ ਹੈ ਜੀ।
ਟੁੱਟ ਟੁੱਟ ਪੈਂਦੇ
ਠੀਕ ਹੈ ਜੀ, ਮੈਡਮ ਨੂੰ ਬੋਲਣ ਦਾ ਬਿਲਕੁਲ ਨਹੀਂ ਹੈਗਾ ਜੀ, ਮਤਲਬ ਗੁੱਸੇ ਦੇ ਵਿੱਚ ਹੀ ਰਹਿੰਦੀ ਹੈ।
ਬਾਹਰ ਨਹੀਂ ਬੋਲਦਾ ਹੁੰਦਾ ਪਤਾ।
ਠੀਕ ਹੈ, ਇਹਨਾਂ ਨੂੰ ਮਤਲਬ ਇਹਨਾਂ ਨੂੰ ਹੈ ਹੀ ਨਹੀਂ ਵੀ ਬੰਦੇ ਦੀ ਬੋਲ ਬਾਣੀ ਕਿੱਦਾਂ ਬੰਦਾ ਗੱਲ ਕਰਦਾ ਕਿੱਦਾਂ ਨਹੀਂ। ਇਹਨਾਂ ਨੂੰ ਸਹੀ ਢੰਗ ਨਾਲ ਗੱਲ ਕਰਨੀ ਚਾਹੀਦੀ ਹੈ। ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਸਾਫ ਕਰਕੇ ਸਾਰੇ ਸਾਡੀ।
ਠੀਕ ਹੈ, ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਤੁਹਾਨੂੰ ਪਹਿਲਾਂ ਨਹੀਂ ਜਾਣੂ ਕਰਾਇਆ ਗਿਆ ਸਥਿਤੀ
ਹਾਂ
ਹਾਂਜੀ, ਸਾਨੂੰ ਪਹਿਲਾਂ ਨਹੀਂ
ਕੀ ਆ।
ਸਰ
ਬੰਦਾ ਭੇਜਿਆ ਪੱਟੀ ਕਰਨੇ ਨੂੰ ਤੇ 500 ਰੁਪਇਆ ਉਹ
ਸਾਨੂੰ 10 ਦਿਨ ਪਹਿਲੇ
500 ਰੁਪਏ ਦਿੰਦਾ ਸੀ ਉਹਨਾਂ ਨੂੰ,
ਪੱਟੀ ਦਾ ਲੈਂਦਾ ਸੀਗਾ ਘਰ।
500 ਰੁਪਏ
ਹਾਂਜੀ
ਹਾਂ, ਸਰਕਾਰੀ ਹਸਪਤਾਲ ਤੋਂ।
ਘਰ ਦਿੰਦੇ ਸੀ 500।
ਸਰ, ਹਾਂਜੀ ਹਾਂਜੀ, ਉਹਨੇ ਭੇਜਿਆ ਜੀ।
ਹਾਂਜੀ, ਇੱਥੋਂ ਜਾਂਦੇ ਸੀਗਾ,
ਪ੍ਰੈਸ਼ਰ ਰੀਤਿਕਾ ਮੈਡਮ ਕਰਦੀ ਹੈ, ਜਿਹੜੇ ਇੱਥੇ ਸਿੱਖਣ ਵਾਲੀਆਂ ਆਉਂਦੀਆਂ ਨਰਸਾਂ ਕੁੜੀਆਂ, ਉਹਨਾਂ ਕੋਲੋਂ ਟਾਂਕੇ
ਪੱਟੀਆਂ ਹੋਰ ਕੋਈ ਗੱਲ।
ਪੱਟੀਆਂ ਕਰਾਉਂਦੇ ਆ,
ਲਵਾਉਂਦੇ ਆ।
ਅੱਛਾ,
ਪੱਟੀਆਂ ਉਹਨਾਂ ਤੇ ਕਰਾ
ਇਹ ਚੱਕਰ ਹੈ ਜੀ।
ਤੇ ਤੁਹਾਡਾ ਕਹਿਣਾ ਇਹ ਹੈ ਕਿ ਲਾਪਰਵਾਹੀ ਅਣਗਹਿਲੀ
ਹਾਂਜੀ ਹਾਂਜੀ, ਇਹ ਗੱਲ ਹੈ ਜੀ।
ਹਾਂ ਭਾਈ ਯਾਰ
ਠੀਕ ਹੈ ਜੀ, ਇਹ ਗੱਲ ਹੈ ਜੀ।
ਪੂਰੀ ਆ ਪੂਰੀ।
ਸਾਡੀ ਤਾਂ ਬੱਚੀ ਚੱਲ ਗਈ ਜੀ।
ਧੱਕਾ ਹੁੰਦਾ ਬਸ ਇੱਥੇ, ਧੱਕਾ ਹੁੰਦਾ, ਉਹ ਨਹੀਂ ਚੱਕਰ।
ਤੇ ਪਿੱਛੇ ਦਬਕਿਆਂ ਦੀ ਗੱਲ ਕਰਦੇ, ਦਬਕੇ ਕਿਹਨੇ ਮਾਰੇ?
ਦਬ ਕੇ ਇੱਥੇ ਮੋਰੇ ਸਟਾਫ ਵਾਲੇ ਜਿਹੜੇ ਆ, ਮੋਰੇ ਸਟਾਫ ਵਾਲੇ
ਮੈਡਮ ਆ ਜੀ, ਕੋਈ ਵੀ ਸਟਾਫ ਦੇਖ ਲਓ, ਸਾਰਾ ਸਟਾਫ ਇਹੀ ਹਾਲ ਆ।
ਸੁਣਦਾ ਨਹੀਂ ਗੱਲ ਮੋਰੇ।
ਸਾਰੇ ਸਟਾਫ ਦਾ ਹੀ ਆ,
ਪੜ੍ਹਿਓ ਲਿਖਿਓ ਫੇਰ ਵੀ ਦਬਕੇ ਮਾਰਦੇ ਆ ਇਹ।
ਸਟਾਫ ਦਾ ਹਾਲ ਆ।
ਹੁਣ ਅੱਜ ਸਵੇਰੇ ਕੀ ਸਥਿਤੀ ਹੋਈ? ਸਵੇਰੇ ਕੀ?
ਸਵੇਰੇ ਸਾਨੂੰ ਅਸੀਂ ਇਹਨਾਂ ਨੂੰ ਰਾਤੀ ਕਹੇ ਸਾਨੂੰ ਭੇਜ
ਸਾਹ ਨਹੀਂ ਆਉਂਦੇ ਨੂੰ।
ਇੱਕ ਮਿੰਟ ਮਾਤਾ ਜੀ।
ਦਿਓ ਸਾਹਿਬ, ਸਾਨੂੰ ਅਸੀਂ ਰਾਤੀ ਇਹਨਾਂ ਨੂੰ ਕਿਹਾ ਸਾਨੂੰ ਭੇਜ ਦਿਓ, ਸਾਨੂੰ ਲਾਰਿਆਂ 'ਚ ਨਾ ਰੱਖੋ ਇੱਥੇ।
ਹਾਂ, ਸਵੇਰੇ
ਨਹੀਂ ਨਹੀਂ ਕਹਿੰਦੇ ਹਾਂ ਰੈਫਰ ਕਰ ਦਿਓ।
ਰੈਫਰ ਕਰ ਦਿਓ
ਨਹੀਂ ਕਹਿੰਦੇ ਸਹੀ ਹੈ ਇੱਥੇ, ਉਹ ਕੱਲ੍ਹ ਤੇ ਹੀ ਹੋ ਜਾਣਾ ਸਹੀ। ਸਵੇਰੇ ਸਾਨੂੰ 5-6 ਵਜੇ ਕਹਿੰਦੇ ਤੁਸੀਂ ਚੰਡੀਗੜ੍ਹ ਲੈ ਜਾਓ ਉਹਨੂੰ ਆ ਕੇ।
ਸਵੇਰੇ 5-6 ਵਜੇ।
ਹਾਂ 6 ਵਜੇ ਕਹਿੰਦੇ ਨਹੀਂ ਆਕਸੀਜਨ ਆਉਣ ਲੱਗੀ, ਫੇਰ 6 ਵਜੇ 7 ਵਜੇ ਭੇਜ ਦਿੱਤਾ।
11 ਵਜੇ, 11:30।
6 ਵਜੇ
ਕੰਡੀਸ਼ਨ 5 ਵਜੇ ਦੀ ਖਰਾਬ ਸੀਗੀ ਤੇ ਉਸ ਤੋਂ ਬਾਅਦ ਹੀ ਨਹੀਂ ਨਾ।
ਹਾਂ, ਸਾਹ ਨਹੀਂ ਆਉਂਦਾ।
ਮੈਂ ਲੈਣ ਕੇ ਆਏ ਸਿਲੰਡਰ, ਮੈਂ ਰਾਤੀ ਵੀ ਕਿਹਾ, ਮੈਂ ਕਿਹਾ ਸਿਲੰਡਰ ਵੱਡਾ ਲਗਾ ਦਿਓ। ਉਹ ਕਹਿੰਦੇ ਨਹੀਂ ਜੀ, ਇਹੀ ਸਹੀ ਆ, ਠੀਕ ਆ। ਹੁਣ ਉੱਦਾਂ ਉਹ ਟਿਕੇ ਹੋ ਸੀ, ਸੁੱਤੇ ਹੋ ਸੀ। ਸਵੇਰੇ 5 ਵਜੇ ਉਹਨਾਂ ਦੀ ਹਾਲਤ ਖਰਾਬ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਦੀ ਉਹ ਘਟਦੀ ਪਈ ਆਕਸੀਜਨ ਵੀ ਦੂਆ ਲਾ, ਉਹਨੀ ਵੱਡਾ ਸਿਲੰਡਰ ਲਗਾਇਆ। ਉਸ ਤੋਂ ਬਾਅਦ ਡਾਕਟਰ ਪਤਾ ਨਹੀਂ ਕਿ ਆਪਣੀ ਮਰਜ਼ੀ ਨਾਲ ਆਏ ਆ ਤੇ ਉਹਨੀ
ਕਿਹੜੇ ਡਾਕਟਰ ਉਹੀ ਗਾਇਨੋਕੋਲੋਜਿਸਟ ਆਈ ਹੈ ਕਿ ਹੋਰ ਆਈ ਹੈ?
ਨਹੀਂ,
ਜਿਹਨੇ ਟ੍ਰੀਟਮੈਂਟ ਕੀਤਾ ਉਹੀ ਸੀਗੀ?
ਨਹੀਂ, ਨਿਰਮਲ ਡਾਕਟਰ।
ਉਹ ਨਹੀਂ ਆਏ ਸਾਡੀ
ਐਮਰਜੈਂਸੀ ਵਾਲੇ।
ਐਮਰਜੈਂਸੀ ਆਏ ਸੀਗੇ, ਉਹਨੀ ਫਿਰ ਸਾਨੂੰ ਰੈਫਰ ਕਹਿੰਦੇ
ਤੁਹਾਨੂੰ 32 ਭੇਜਿਆ ਕਿ ਪੀਜੀਆਈ?
ਪੀਜੀਆਈ।
ਤੇ 32 ਵਾਲਿਆਂ ਨੇ ਕੀ ਕਿਹਾ ਤੁਹਾਨੂੰ ਜਦ ਉੱਥੇ ਗਏ?
ਉਹਨਾਂ ਨੇ ਬਸ ਖਤਮ ਹੈ, ਹੱਥੇ ਨਹੀਂ ਪਾਏ ਜਾਂਦੇ ਨੇ।
ਅੱਛਾ, ਜਾਂਦੇ ਹੀ ਖਤਮ ਸੀ।
ਕਹਿੰਦੇ ਤੁਸੀਂ ਬਸ ਲਿਆਂਦੇ ਹੀ ਖਤਮ ਹੋਇਆ ਤਾਂ ਅਸੀਂ ਕੀ ਇਹਨਾਂ ਚ ਕਰੀਏ ਫਿਰ?
ਖਤਮ ਸੀ, ਥੋੜ੍ਹਾ ਚਿਰ ਦੇਖਿਆ ਬਸ।
ਉਹ ਸਾਨੂੰ 2 ਮਿੰਟ
ਫੇਰ ਵੀ ਅਸੀਂ ਉਹਨਾਂ ਦੇ ਮਿੰਨਤਾਂ ਤਰਲੇ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਸ਼ਿਸ਼ ਤਾਂ ਕਰੋ ਪਲੀਜ਼, ਤਾਂ ਉਹਨੀ ਮਾੜਾ ਜਿਹਾ ਦੂਜਾ ਕੀਤਾ, ਪਰ ਉਹਨੀ ਬਹੁਤ ਪੂਰੀ ਬਾਂਹ ਲਾਈ ਉਹਨੀ ਬਹੁਤ ਨੱਠ ਦੌੜ ਕੀਤੀ, ਜੋ ਉਹਨਾਂ ਤੋਂ ਹੋ ਸਕਿਆ ਉਹਨੀ ਕੀਤਾ।
ਉਹਨੇ ਲਾਇਆ ਆਪਣੀ ਬਾਂਹ ਲਾਈ ਜਾਣੀ, ਉਹਨੀ ਬਾਂਹ ਲਾਈ। ਉਹਨੀ ਬਾਂਹ ਲਾਈ। ਪਰ ਨਹੀਂ।
ਤੇ ਬੱਚਾ ਠੀਕ ਹੈ ਜੀ ਤੁਹਾਡਾ?
ਬੱਚਾ ਸਾਡਾ
ਬੱਚਾ ਜੇ ਠੀਕ ਹੈ, ਉਹ ਘਰੇ ਹੀ ਆ।
ਪਰ ਬੱਚੇ ਦੀ ਇਹ ਸਥਿਤੀ ਸਮਝੀਏ, ਬੱਚੇ ਲਈ ਮਾਂ ਕਿੰਨੀ ਜ਼ਰੂਰੀ ਹੈ ਹਨਾ।
ਉਹੀ ਹੈ ਨਾ।
ਹੁਣ ਮਾਂ ਦਾ ਦੁੱਧ ਪੀ ਕੇ ਬੱਚੇ ਦੀ ਗਰੋਥ ਹੁੰਦੀ ਹੈ, ਪਰ ਇਸ ਟਾਈਮ ਜੋ ਬੱਚੇ ਦੇ
ਸਿਰਫ 4 ਦਿਨ ਦੁੱਧ ਪੀਤਾ, 4 ਦਿਨ ਕੀ ਹੁੰਦੇ 4 ਦਿਨ ਬੱਚੇ ਦਾ?
ਦੁੱਧ ਸਿੱਧਣ ਦਾ ਦੁੱਧ ਨਹੀਂ ਜਗਾ ਸਕੀ ਮਾਂ ਨੇ। ਇੱਕ ਦਿਨ ਦੁੱਧ ਨਹੀਂ ਜਗਾ ਕੇ ਪੱਟੀ ਤੋਂ ਨਹੀਂ ਉੱਠ ਹੋਇਆ ਤਾਂ ਟਾਂਕੇ ਖੁੱਲੇ ਸੀ ਉਹਦੇ। 4-5 ਦਿਨਾਂ ਬਾਅਦ ਟਾਂਕੇ ਖੁੱਲ ਗਏ। ਸਾਨੂੰ ਉਧਰ ਦੇ ਕਹਿੰਦੇ ਤੁਸੀਂ ਪੱਟੀ ਉਧਰ ਕਰਾ ਲਓ ਜਾਂ ਤੇ ਟਾਂਕੇ ਉਧਰ ਲਵਾ ਲਓ।
ਦੇਖੋ ਇਨਸਾਨ ਦਾ ਕੋਈ
ਠੀਕ ਹੈ ਨਾ, ਕੋਈ ਪੁੱਛ ਥੋੜਾ ਸੀਗਾ।
ਨਹੀਂ ਸਮਝਿਆ ਜਾਂਦਾ ਇੱਥੇ, ਕੋਈ ਸਮਝ ਨਹੀਂ ਹੈਗੀ।
ਦੇਖੋ ਜੀ, ਆਪਾਂ ਜੇ ਮੰਨ ਲਓ ਅਸੀਂ ਤਗੜੇ ਬੰਦੇ ਹੁੰਦੇ ਜੀ, ਅਸੀਂ ਸਰਕਾਰੀ ਨੂੰ ਕਾਹਨੂੰ ਭੱਜਣਾ ਦਾ, ਅਸੀਂ ਪ੍ਰਾਈਵੇਟ ਹੀ ਕਰਾ ਲੈਣਾ ਸੀਗਾ ਜੀ। ਇੱਥੇ ਹਰੇਕ ਕੋਈ ਬੰਦਾ ਮਾਤੜ ਬੰਦਾ ਹੀ ਆਉਂਦਾ ਆ, ਠੀਕ ਹੈ ਜੀ। ਹੁਣ ਅਸੀਂ ਇਹ ਕਰਨਾ ਹੈ ਜੀ, ਅਸੀਂ ਡੈੱਡ ਬੋਡੀ ਨੂੰ ਸੜਕ ਪਰ ਲੈ ਜਾਣਾ ਹੈ। ਅਸੀਂ ਹੁਣ
ਚਾਹੁੰਦੇ ਕੀ ਆ ਤੁਸੀਂ, ਕੀ ਚਾਹੁੰਦੇ ਆ?
ਇਨਸਾਫ ਚਾਹੁੰਦੇ ਭਾਜੀ ਅਸੀਂ ਤਾਂ ਬਸ।
ਸਾਹਿਬ ਇਹਨਾਂ ਨੂੰ
ਡਾਕਟਰਾਂ ਤੇ ਕਾਰਵਾਈ ਹੋਣੀ ਚਾਹੀਦੀ। ਮੌਜੂਦਾ ਜਿਹੜੇ ਸਟਾਫ ਨੇ ਆਪਰੇਸ਼ਨ ਕੀਤਾ, ਮੌਜੂਦਾ ਸਟਾਫ ਸੀਗਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਦਾ ਕੀ ਨਾਮ ਹੈ ਜੀ?
ਡਾਕਟਰ ਦਾ ਨਾਮ ਫਾਈਲਾਂ ਵਿੱਚ ਪਤਾ ਲੱਗੂਗਾ ਜੀ।
ਰਿਪੋਰਟਾਂ ਦੇ ਵਿੱਚ ਹੀ ਨਾ ਆਇਆ ਸਾਰਾ ਕੁਝ।
ਅੱਚ ਬਾਬਾ, ਅੱਚ ਬਾਬਾ ਲਿਖਿਆ ਉਹਨਾਂ ਨੇ।
ਡਾਕਟਰ ਜਿਹਨੇ ਤੁਹਾਡੀ ਮਿਸਿਸ ਦਾ ਆਪਰੇਸ਼ਨ ਕੀਤਾ, ਡਾਕਟਰ ਦਾ ਕੀ ਨਾਮ ਹੈ ਜੀ?
ਅੱਚ ਰਿਤਿਕਾ, ਰਿਤਿਕਾ ਮੇਰਾ ਐਚ ਉੱਤ ਪਾਇਆ।
ਰੀਤਿਕਾ ਸੀਗਾ।
ਇੱਧਰ ਕਹੀ ਤਾਂ ਜਿਹੜਾ ਕੱਢੇ।
ਬਹੁਤ ਬੁਰਾ ਸੀ ਜੋ ਆਕਰ ਆਕਰ ਕੇ ਬੋਲਦੇ, ਹਲਕਣਾ ਟੁੱਟ ਟੁੱਟ ਕੇ ਪੈਂਦੇ ਬੰਦੇ ਨੂੰ।
ਪਹਿਲੇ ਦਿਨ ਸਾਨੂੰ ਉਦਾਂ ਹੀ ਨੱਠੀ ਆ ਉਹ, ਜਦੋਂ ਲੈ ਕੇ ਅੰਦਰ ਸੈਂਟਰ ਚ ਗਏ।
ਬਦਤਮੀਜ਼ੀ ਸੀ?
ਬਦਤਮੀਜ਼ੀ ਨਾਲ। ਅਸੀਂ ਕਿ ਮੈਡਮ ਕਹਿੰਦੇ ਪੀਜੀਆਈ ਲੈ ਜਾਓ। ਮੈਂ ਕਿਹਾ ਸਾਡੇ ਕੋਲ ਹੈ ਨਹੀਂ, ਸਾਨੂੰ ਪਰਸੋਂ ਦੱਸ ਦੇ, ਪਰਸੋਂ ਦਾਖਲ ਕੀਤੀ, 3 ਦਿਨ 4 ਦਿਨ ਪਹਿਲੇ ਦਾਖਲ ਵਾ।
ਤੇ ਇੱਥੇ ਕਿੱਦਣ ਤੋਂ ਤੁਹਾਡੇ ਮਿਸਿਸ ਐਡਮਿਟ ਸੀਗੇ?
ਸਾਡੇ
29 ਤਰੀਕ ਤੋਂ ਸੀ, 28 ਤਰੀਕ, 28 29 ਤੋਂ ਸੀ।
ਉਹਨੇ ਇੰਨੀ ਗੱਲ ਕਹੀ, ਕਹਿੰਦੇ ਤੁਹਾਡੇ ਟਾਂਕੇ ਜਿਹੜੇ ਨਾ ਹੋਣੀ ਸੀਗੀ ਉਹਨਾਂ ਦੀ ਰੀਸਟਿਚਿੰਗ, ਉਹਨੇ ਸਾਨੂੰ ਦੱਸਿਆ ਨਹੀਂ। ਉਹਨੇ ਸਿਰਫ ਇਹ ਕਹਿਤਾ, ਕਹਿੰਦੇ ਤੁਸੀਂ ਪੱਟੀਆਂ ਕਰਵਾਈ ਜਾਓ ਰੋਜ਼, ਇਹ ਪੱਟੀਆਂ ਨਾਲ ਤੁਹਾਡਾ ਜ਼ਖਮ ਜਿਹੜਾ
ਮਤਲਬ ਉਹਦੀ ਗੰਭੀਰਤਾ ਨੂੰ ਸਮਝਿਆ ਨਹੀਂ।
ਨਹੀਂ ਸਮਝਿਆ।
ਪੁਲਿਸ ਕੰਪਲੇਂਟ ਕਰੇ?
ਹਾਂ, ਕਰੇ।
ਕਰੇ?
ਹਾਂਜੀ, ਕਰਕੇ ਆਏ ਜੀ।
ਕੀ ਕਹਿੰਦੇ ਤੁਹਾਨੂੰ?
ਬਸ ਕੁਛ ਨਹੀਂ, ਇਹ ਗਏ ਸੀ ਕਿ ਕੌਣ ਗਏ ਸੀ ਭਾਜੀ ਹੁਣੀ?
ਮੇਰੇ ਸਾਈਨ ਹੋਣੇ ਸਿਰਫ ਭਾਜੀ।
ਪੁਲਿਸ ਕੰਪਲੇਂਟ ਤੁਸੀਂ ਕਰੇ?
ਹਾਂ, ਮੈਂ ਜਾਣਾ, ਸਾਈਨ ਕਰਕੇ ਆਣਾ, ਮੈਂ ਚੰਡੀਗੜ੍ਹੋਂ ਆਇਆ ਹੀ ਹਾਂ।
ਅੱਛਾ, ਪਹਿਲਾਂ ਕੰਪਲੇਂਟ ਦੇ ਆਏ ਤੇ ਪੁਲਿਸ ਮੁਲਾਜ਼ਮਾਂ ਨੇ ਕਿਹਾ ਹਸਬੈਂਡ ਦੇ ਸਾਈਨ।
ਹਾਂਜੀ।
ਓਕੇ।
ਡਾਕਟਰ ਕਿਹੜੇ ਬੋਲਣ ਦਾ ਨਹੀਂ ਪਤਾ ਭਾਈ ਇਹਨਾਂ ਨੂੰ।
ਨਹੀਂ ਪਤਾ, ਮੈਨੂੰ ਕਹਿੰਦੇ ਆਪਰੇਸ਼ਨ ਕਰਦੀ, ਬੋਲਣ ਦਾ ਜਮੋ ਨਹੀਂ ਪਤਾ ਇਹਨੂੰ, ਟੁੱਟ ਟੁੱਟ ਕੇ ਪੈਂਦੀ ਹਰ
ਰੋਟੀ ਲੈ ਕੇ ਵੀ ਜਾਂਦਾ ਹੈ, ਕਹਿੰਦਾ ਨਹੀਂ ਬਾਹਰ ਚਲੋ ਜੀ, ਕਿਸੇ ਨੇ ਅੰਦਰ ਨਹੀਂ ਆਣਾ।
ਆ ਦੇਖੋ ਹੁਣ ਐਂਬੂਲੈਂਸ ਆਈ ਹੈ, ਐਂਬੂਲੈਂਸ ਆਈ ਹੈ, ਅਸੀਂ ਕਿਹਾ ਡਾਕਟਰਾਂ ਨੂੰ ਕਿਹਾ।
ਜਿਹੜੇ ਡਾਕਟਰ ਹੈਗੇ ਉਹਨਾਂ ਨੂੰ ਜਿਨ੍ਹਾਂ ਨੇ ਇਹ ਬੇਕਦਰੀ ਕੀਤੀ ਹੋਈ ਹੈ ਨਾ, ਧਿਆਨ ਨਹੀਂ ਦਿੱਤਾ, ਇਹਨਾਂ ਨੂੰ ਬਸ ਬਿਲਕੁਲ ਸਸਪੈਂਡ ਹੋਣਾ ਚਾਹੀਦਾ। ਇਹ ਮੇਰਾ ਕੇਸ ਵੀ ਸੀਗਾ 2015 ਦਾ, ਪਰ ਮੈਨੂੰ ਪਤਾ ਮੈਂ ਵੀ ਗਾਲਾਂ ਕੱਢ ਕੇ ਗਿਆ ਸੀ ਇਹਨਾਂ ਨੂੰ। ਇਹ ਬਿਲਕੁਲ ਇਹ ਨਵਾਂਸ਼ਹਿਰ ਦਾ ਜਿਹੜਾ ਹੈਗਾ ਨਾ ਹਸਪੀਟਲ, ਇਹ ਕਿਸੇ ਕੰਮ ਦਾ ਹਸਪੀਟਲ ਨਹੀਂ ਹੈ। ਇਹ ਅਸੀਂ ਅੱਜ ਵੀ ਕਹਿੰਦੇ, ਕੱਲ ਨੂੰ ਵੀ ਕਹਾਂਗੇ, ਜਦੋਂ ਸੁਧਾਰ ਹੋਊਗਾ ਨਾ ਤਾਂ ਅਸੀਂ ਫੇਰ ਮੰਨਾਂਗੇ ਕਿ ਹਾਂ ਵੀ ਹਸਪੀਟਲ ਹੈਗਾ।
ਬੇਕਦਰੀ ਹੁੰਦੀ ਹੈ?
ਬੇਕਦਰੀ ਬਿਲਕੁਲ ਜੀ, ਬਿਲਕੁਲ ਬੇਕਦਰੀ। ਇਹ ਮੈਂ ਆਪਣੀ ਹਕੀਕਤ ਦੱਸੀ ਹੈ। ਮੇਰੀ ਕੁੜੀ 8 ਸਾਲ ਦੀ ਹੋ ਗਈ ਹੈ, ਪ੍ਰਾਈਵੇਟ ਲੈ ਕੇ ਗਿਆ ਖੜੇ ਪੈਰ 5 ਵਜੇ। ਠੀਕ ਹੈ ਜੀ, ਮੈਂ ਸਾਰੇ ਇੰਨੇ ਕਹਿਣਾ ਚਾਹੁੰਦਾ, ਇਹ ਬੰਦੇ ਸਸਪੈਂਡ ਹੋਣੇ ਚਾਹੀਦੇ ਸਾਰੇ, ਇਹਨਾਂ ਦੀ ਜੋਬ ਜਾਣੀ ਚਾਹੀਦੀ, ਬਸ ਮੈਂ ਸਾਡੀ ਮੰਗ ਹੈ।
ਡਾਕਟਰ ਮਿਸਬਿਹੇਵ ਕਰਦੇ ਜੀ, ਸਹੀ ਨਹੀਂ ਬੋਲਦੇ, ਆਏ ਬੰਦੇ ਨੂੰ ਗਾਈਡਲਾਈਨ ਸਹੀ ਨਹੀਂ ਕਰਦੇ। ਮਕੌੜਿਆਂ ਵਾਂਗੂ ਕੁੱਤੇ ਵਾਂਗੂ ਸਮਝਦੇ, ਧੱਕੇ ਮਾਰਦੇ ਆ। ਇਹ ਨਹੀਂ ਚੰਗਾ ਸਮਝਦੇ ਹਰੇਕ ਨੂੰ ਹੈ। ਆ ਕੁੜੀ ਦੇਖੋ ਕੀ ਹਾਲਤ ਕਰ ਦਿੱਤੀ ਨੀ, ਉਹ ਐਡਾ ਆਪਰੇਸ਼ਨ ਹੋਇਆ, ਤਿੰਨ ਟਾਂਕੇ।
ਜਿਹੜੇ ਭਾਈ
ਦੇਖੋ, ਡਾਕਟਰ ਦੇ ਅੰਦਰ ਮੈਨੂੰ ਕਹਿਣਾ ਪੈਣਾ ਇਨਸਾਨ ਵਾਲਾ ਦਿਲ ਚਾਹੀਦਾ, ਇਹ ਸੋਚਣਾ ਚਾਹੀਦਾ ਉਹ ਮਾਂ ਬਣੀ ਤੇ ਬੱਚੇ ਦਾ ਕੀ ਬਣੂਗਾ।
ਭਾਈ ਉਹ ਸਾਨੂੰ ਪਤਾ ਸਾਡੇ ਮਨ ਤੇ ਕੀ ਬੀਤੀ ਆ।
ਇਹ ਜਲਾਦ ਹੈ, ਜਲਾਦ।
ਮਹਿਸੂਸ ਕਰ ਸਕਦੇ ਬੱਚੇ ਦਾ ਕੀ ਬਣੂਗਾ।
ਹਾਂਜੀ ਹਾਂਜੀ।
ਬੱਚੇ ਨੂੰ ਹਰ ਵੇਲੇ ਮਾਂ
ਜਿਹੜੇ ਇੱਥੇ ਸਿੱਖਣ ਆ ਰਹੇ ਆ, ਉਹ ਤਾਂ ਆਪਣੇ ਆਪ ਨੂੰ ਏਦਾਂ ਸਮਝਦੇ ਕਿਦਾਂ ਅਸੀਂ ਉਹ ਕੰਪਾਊਂਡਰ ਆ।
ਜਰਾ ਸਾਡਾ ਮਰੀਜ਼ ਔਖਾ ਹੈਗਾ, ਕਹਿੰਦੇ ਤੁਹਾਨੂੰ ਛੁੱਟੀ ਦੇ ਦਿੱਤੀ ਤੇ ਮੈਂ ਕਿਹਾ ਛੁੱਟੀ ਦੇ ਦਿੱਤੀ, ਜਦ ਸਾਨੂੰ ਟਾਈਮ ਤਾਂ ਦੋ ਥੋੜਾ ਵੀ, ਅਸੀਂ ਕੋਈ ਐਂਬੂਲੈਂਸ ਦਾ ਅਰੇਂਜਮੈਂਟ ਕਰਨਾ, ਕੋਈ ਅਸੀਂ ਰਿਸ਼ਤੇਦਾਰ ਦੇਖਣਾ, ਕੋਈ ਬੰਦਾ ਨਾਲ ਲੈ ਕੇ। ਸਾਨੂੰ ਝਟਕੇ ਮਾਰ ਕੇ ਮੈਨੂੰ ਡਾਕਟਰ ਨੇ ਵੜ ਕੱਢੇ ਸਵੇਰੇ ਬਾਹਰ।
ਮੈਂ ਇਹ ਸੋਚਦਾ ਭਾਜੀ, ਉਹ ਲੜਕੀ ਨੇ ਕਿੰਨੀ ਤਕਲੀਫ ਝੱਲੀ ਹੋਣੀ ਇੱਕ ਮਹੀਨਾ, ਉਹਨੇ ਕਿੰਨਾ ਦਰਦ ਸਹਿਆ ਹੋਣਾ ਨਾ। ਇਹ ਡਾਕਟਰ ਦਾ ਪਹਿਲਾ ਫਰਜ਼ ਹੈ ਸਮਝਣਾ।
ਭਾਈ ਜਿੱਦਾਂ ਦਾ ਕੁੜੀ ਨੇ ਜਨਮ ਦਿੱਤਾ ਨਾ, ਉਦੋਂ ਦੇ ਨਸੀਬ ਦੇ ਵਿੱਚ ਹੀ ਆ, ਲੈ ਕੇ ਘੁੰਮੀ ਜਾਂਦੇ ਆ।
ਕਿੰਨਾ ਦਰਦ ਸਹਿਆ ਹੋਣਾ।
ਬਹੁਤ ਭਾਈ ਜ਼ਿਆਦੇ।
ਸਰੀਰਕ ਕਸ਼ਟ ਕਿੰਨਾ ਸਹਿਆ।
ਹਾਂਜੀ ਹਾਂਜੀ, ਇੱਕ ਘੰਟਾ ਹੋ ਗਿਆ ਤੇ ਕੋਈ ਨਹੀਂ ਪੁੱਜਿਆ।
ਇੱਕ ਘੰਟਾ ਹੋ ਗਿਆ, ਕਹਿੰਦੇ ਸੁਣੀ ਨਹੀਂ ਹੈਗੀ, ਇੱਥੇ ਸੁਣਵਾਈ ਨਹੀਂ ਹੈਗੀ।
ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਇੱਥੇ ਆਇਆ ਨੂੰ।
ਇੱਥੇ ਕੋਈ ਨਹੀਂ ਪੁੱਜਿਆ। ਘੱਟੋ ਘੱਟ 10 ਪ੍ਰੈਸ ਰਿਪੋਰਟਰ ਫੋਨ ਲਾਤੇ, ਕਿਸੇ ਨੇ ਆ ਗਏ ਆ ਗਏ ਆ ਗਏ। ਇੱਕ ਤੁਸੀਂ ਆ ਜਿਹੜੇ ਆਏ ਆ।
ਇੱਕ PB ਆਏ ਆ ਭਾਈ ਜਿਹੜੇ ਮਤਲਬ ਕਾਲ ਕਰਕੇ ਆਏ ਆ, ਬਾਕੀ ਤਾਂ ਹੁਣ ਕਿਆ ਪਤਾ ਰਿਪੋਰਟਰਾਂ ਨਾਲ ਵੀ ਸ਼ਾਇਦ ਕੁਛ ਨਾ ਕੁਛ ਲਿੰਕ ਹੋਊਗਾ।
ਬਹੁਤ ਮਿਹਰਬਾਨੀ ਤੁਹਾਡੀ।
ਆਪਾਂ ਤਾਂ ਬਸ ਇਹੀ ਕਵਾਂਗੇ ਭਾਈ, ਦੇਖੋ ਸਾਡੀ ਤਾਂ ਭੈਣ ਚਲ ਗਈ, ਛੋਟਾ ਛੋਟਾ ਬੱਚਾ ਉਹ ਕਿਹਦਾ ਦੁੱਧ ਚੁੰਗੂਗਾ?
ਚਲ ਗਈ ਆ।
ਠੀਕ ਹੈ, ਬਸ ਇੱਕ ਬੇਨਤੀ ਹੈ ਭਗਵੰਤ ਮਾਨ ਜੀ ਸੀਐਮ ਜਿਹੜੇ ਅੱਜ ਪ੍ਰੈਜ਼ੈਂਟ ਹੈ ਪੰਜਾਬ ਦੇ, ਕਿ ਤੁਸੀਂ ਕਹਿੰਦੇ ਹਸਪੀਟਲਾਂ ਦਾ ਸੁਧਾਰ ਹੋ ਗਿਆ। ਆ ਭਾਈ ਸਾਹਿਬ ਜੀ, ਇਹਨਾਂ ਨੂੰ ਤਾਂ ਬੋਲਣਾ ਨਹੀਂ ਆਂਦਾ, ਇਹ ਰੂੜ ਕਿਉਂ ਬੋਲਦੇ ਨੇ? ਡਾਕਟਰ ਦੀ ਬੋਲੀ ਜਾਂ ਨਰਸਾਂ ਦੀ ਬੋਲੀ ਤਾਂ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਮਰੀਜ਼ ਦਾ ਅੱਧਾ ਠੀਕ ਉੱਦੇ ਹੋ ਜਾਂਦਾ। ਸੋ ਕਿਰਪਾ ਕਰਕੇ ਡਾਕਟਰਾਂ ਮੋਹਰੇ, ਨਰਸਾਂ ਮੋਹਰੇ ਹੱਥ ਜੋੜ ਕੇ ਬੇਨਤੀ ਹੈ ਅੱਜ ਜੋ ਸਾਡੇ ਨਾਲ ਭਾਣਾ ਬੀਤਿਆ, ਉਹ ਕਿਸੇ ਨਾਲ ਅੱਗੇ ਨਾ ਬੀਤੇ। ਤੁਸੀਂ ਆਪਣਾ ਜ਼ਬਾਨ ਨੂੰ ਸੰਭਾਲੋ, ਪਿਆਰ ਮਿੱਠੀ ਬੋਲੀ ਨਾਲ ਪੇਸ਼ ਆਓ ਸਾਰਿਆਂ ਨਾਲ। ਅਸੀਂ ਇਹੀ ਬੇਨਤੀ ਕਰਦੇ ਹਾਂ, ਅਸੀਂ ਇੱਕ ਹਿਊਮੈਨਿਟੀ ਦੇ ਤੌਰ ਤੇ ਕਹਿੰਦੇ ਤੁਹਾਨੂੰ ਹੱਥ ਜੋੜ ਕੇ।
ਤੁਹਾਡੀ ਅੱਖਾਂ 'ਚ ਹੰਝੂ ਦੱਸਦੇ ਆ ਭਾਜੀ ਵੀ ਤੁਹਾਡੇ ਸੱਟ ਲੱਗੀ ਆ।
ਤੇ ਬਸ ਸਾਡੀ ਭੈਣ ਤਾਂ ਚਲ ਗਈ, ਅੱਜ ਅਸੀਂ ਹੋ ਗਏ ਵਿਹਲੇ।
ਦੇਖੋ, ਡਾਕਟਰ ਨੂੰ ਦੂਜਾ ਰੱਬ ਕਿਹਾ ਜਾਂਦਾ, ਪਰ ਇੱਥੇ ਯੱਬ ਪਾਤਾ ਇਹਨਾਂ ਨੇ।
ਇੱਥੇ ਜੱਬ ਪਾਤਾ। ਇਹ ਅਣਗਹਿਲੀ ਉਹਨਾਂ ਦੀ ਹੈ, ਜੇ ਉਹ ਕਹਿੰਦੇ ਜੋ ਵੀ ਇਹਨਾਂ ਨੇ ਕੀਤੀ ਅਣਗਹਿਲੀ।
ਨਾ ਕਸਾਈਆਂ ਨੇ ਮੇਰੀ ਨਾਂ ਲੈ ਲੈ ਸੋਨੇ ਵਰਗੀ।
ਕਸਾਈ ਆ ਇਹ ਕਸਾਈ, ਜਿਨ੍ਹਾਂ ਨੇ ਸਾਡੀ ਧੀ ਲੈ ਲਈ।
ਮੈਂ ਤਾਂ ਇਹਨਾਂ ਨੂੰ ਨੌਕਰੀ ਤੇ ਲਹਾਣਾ, ਇਹਨਾਂ ਨੂੰ ਨੌਕਰੀ ਲੱਥਣੀ ਚਾਹੀਦੀ ਆ।
ਕਸਾਈ ਆ ਜਿਨ੍ਹਾਂ ਦੀ ਭੋਰਾ ਨੌਲੇਜ ਨਹੀਂ ਹੈਗੀ।
ਨਹੀਂ ਮੇਰੀ ਬਹੂ ਠੀਕ ਕਰਕੇ ਦੇ ਮੈਨੂੰ।
ਇਹਨਾਂ ਨੂੰ ਲੈਣਾ ਚਾਹੀਦਾ, ਨੌਕਰੀ ਤੋਂ ਲੈਣਾ ਚਾਹੀਦਾ ਜ਼ਰੂਰ ਜੀ। ਸਾਡੀ ਨੌ ਲੈ ਲਈ, ਕਿੱਥੇ ਉਹ ਨਿੱਕੀ ਜਿਹੀ ਬੱਚੀ ਪਾਲੂਗੇ?
ਮੇਰਾ ਬਨੂਰ ਕਿੱਥੇ ਧੱਕੇ ਖਾਂਦਾ ਫਿਰੂਗਾ? ਹਾਂ, ਕਿੱਦਾਂ ਮੈਂ ਪਾਲੂੰਗੀ?
ਕਿੱਦਾਂ ਪਾਲੂਗੇ?
ਮੈਂ ਤਾਂ ਮਸੀ ਆਪਣੇ ਪਾਏ ਸੇ ਰੰਡੀ ਰੁੰਡੀ ਰੁੰਡੀ ਦਾ ਮੈਂ ਪਾਏ ਸੇ।
ਕੌਣ ਪਾਲੂਗਾ? ਇਹ ਦਾਦੀ ਆ, ਨੌ ਆ ਇਹਦੀ, ਉਹ ਜਿਹੜੀ ਮੁੱਕੀ ਆ।
ਮੈਂ ਕੀ ਕਰਾਂ? ਉਹ ਮੈਂ ਕੀ ਕਰਾਂ?
ਕੀ ਕਰਨਾ, ਕਿੱਦਾਂ ਪਾਲਣੀ ਉਹ ਬੱਚੀ?
ਮੈਂ ਕਿੱਦਾਂ ਪਾਲੂੰ? ਮੈਂ ਤਾਂ ਮਸੀ ਆਪਣੇ ਪਾਏ ਥੇ।
ਨਾ ਡਾਕਟਰਾਂ ਦੀ ਧੀਆਂ ਨਾ ਹੋਵੇ ਫੇਰ ਪਤਾ ਲੱਗੇ ਇਹ ਸਾਡੀਆਂ ਧੀਆਂ ਦਾ ਕੀ ਹਾਲ ਹੁੰਦਾ ਹੈ।
ਹਾਏ ਹਾਏ ਰੱਬਾ,
ਆਪ ਤਾਂ ਉਹਨਾਂ ਇਹ ਤਾਂ ਕੁੱਤੇ ਸੌ ਗਏ ਆਪ ਤਾਂ ਅੰਦਰ ਵੜ ਕੇ।
ਤੁਹਾਡੇ ਕਾਹਦੇ ਲਈ ਮੈਂ ਗਾਲਾਂ ਕੱਢਦੀ?
ਨਿਕਲ ਜਾਣੀ ਕੁੱਤੇ ਬਾਹਰ ਹੁਣ।
ਆਵੋ, ਉਹ ਆਵੋ ਕੁੱਤੀਏ, ਇਹ ਰੰਡੀਏ, ਆ ਜਾ ਉਹ ਤੇਰਾ, ਇਹ ਆ ਜਾ, ਤੈਨੂੰ ਲਾਡੀ ਦਾ ਵਸਾਵਾਂ, ਆ ਜਾ।
ਆਵੋ ਆਵੋ ਆਵੋ, ਪਤਾ ਕਰਦੇ ਆ। ਤੇਰੀ ਧੀ ਨਾ ਹੋਵੇ ਫੇਰ ਪਤਾ ਲੱਗੇ। ਹਾਂ, ਸਾਣਾ ਹੀ ਪੈਣਾ ਆ।
ਮੇਰੀ ਭਰਜਾਈ ਲੱਗਦੀ ਸੀ ਜੀ। ਤੇ ਦੇਖੋ, ਇਹਨਾਂ ਨੇ 1 ਤਰੀਕ ਨੂੰ ਇੱਥੇ ਆਪਰੇਟ ਕੀਤਾ ਜੀ। ਆਪਰੇਸ਼ਨ ਤੋਂ ਬਾਅਦ ਚ ਆਣੀ ਇਹਨਾਂ ਨੇ ਕੋਈ ਬਹੁਤੀ ਕੇਅਰ ਨਹੀਂ ਕੀਤੀ। ਤਿੰਨ ਟਾਂਕੇ ਲਗਾਏ ਗਏ ਵੱਡਾ ਆਪਰੇਸ਼ਨ ਹੋਣ ਦੇ ਬਾਵਜੂਦ ਵੀ। ਉਹਦੇ ਬਾਅਦ ਚ ਨਹੀਂ, ਜਦੋਂ ਜ਼ਖਮ ਖਰਾਬ ਹੋ ਗਏ, ਇਹਨਾਂ ਦਾ ਨੁਮਾਇੰਦਾ ਘਰ ਆ ਕੇ ਪੱਟੀ ਪੁੱਟੀ ਕਰਦਾ ਰਿਹਾ, ਜਦ ਕਿ ਉਹਨੇ ਘਰਦਿਆਂ ਨੂੰ ਇਸ ਗੱਲ ਦਾ ਸੂਚਿਤ ਨਹੀਂ ਕੀਤਾ ਹੈਗਾ ਕਿ ਇਹਦੇ ਜ਼ਖਮ ਜਿਹੜੇ ਹੈਗੇ ਆ ਖਰਾਬ ਹੋ ਚੁੱਕੇ ਆ। ਉਹਦੇ ਬਾਅਦ ਨਹੀਂ ਅਸੀਂ ਫਿਰ ਜਦੋਂ ਸਿਵਲ ਹਸਪਤਾਲ ਇੱਥੇ ਆਏ ਆ, ਇਹਨਾਂ ਨੇ ਨਵਨੂਰ ਭੇਜ ਦਿੱਤਾ ਸਾਨੂੰ।
ਮੜੇ ਲੈ ਜਾਓ ਨਾਲ।
ਨਵਨੂਰ ਤੋਂ ਇਹਨਾਂ ਨੇ ਫਿਰ ਸਾਨੂੰ ਇੱਥੇ ਬੁਲਾਇਆ। ਇੱਥੋਂ ਆਉਣ ਤੋਂ ਬਾਅਦ ਇਹਨਾਂ ਨੇ ਸਾਨੂੰ ਰੈਫਰ ਕਰ ਦਿੱਤਾ।
ਤੇ ਪੁਲਿਸ ਨੂੰ ਤੁਸੀਂ ਇਤਲਾਹ ਕਰ ਦਿੱਤੀ ਨਾ?
ਹਾਂਜੀ, ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈ ਜੀ। SHO ਸਾਹਿਬ ਨੂੰ ਮਿਲ ਕੇ ਆਏ ਆ ਜੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਹੈਗਾ ਕਿ ਅਸੀਂ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਜ਼ਰੂਰ ਕਰਾਂਗੇ।
ਬਣਦੀ ਕਾਰਵਾਈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਿਟੀ ਥਾਣੇ ਦੇ ਜਿਹੜੇ SHO ਆ, ਉਹ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਰਹੇ, ਜਿਹੜੇ ਐਮਰਜੈਂਸੀ ਡਾਕਟਰ ਆ। ਪਰਿਵਾਰ ਨਾਲ ਖੜੇ ਨੇ ਸਿਟੀ SHO, ਔਰ ਬਾਡੀ ਨੂੰ ਜਿਹੜਾ ਬਾਅਦ ਵਿੱਚ ਮੋਰਚਰੀ 'ਚ ਰਖਾਇਆ ਗਿਆ। ਹੁਣ ਤੁਹਾਨੂੰ ਸੁਣਾਉਂਦੇ ਹਾਂ ਇਸ ਪੂਰੇ ਘਟਨਾਕ੍ਰਮ ਦੇ ਉੱਤੇ SMO civil hospital ਦਾ ਕੀ ਕਹਿਣਾ ਹੈ। ਸਰ, ਉਹ ਇੱਕ ਨਾ ਕੱਲ ਕੇਸ ਆਇਆ ਜੀ ਤੁਹਾਡੇ ਇੱਥੇ ਜਿਹੜੀ ਲੜਕੀ ਦੀ ਡੈਥ ਹੋ ਗਈ ਹੈ ਜੀ,
ਮਨਦੀਪ ਕੌਰ।
ਮਨਦੀਪ ਕੌਰ, ਉਹਦੇ ਸਰ ਸੰਬੰਧ 'ਚ ਵਰਜਨ ਲੈਣਾ ਸੀ ਸਰ ਤੁਹਾਡਾ ਜੀ।
ਉਸ ਦਿਨ ਉਹਦੇ ਆਪਰੇਟ ਹੋਇਆ ਸੀ ਦਿਨੇਸ਼, 31 ਨੂੰ ਆਈ ਸੀ ਉਹ ਤੇ ਫਸਟ ਨੂੰ ਉਹਦੀ ਸਰਜਰੀ ਹੋਈ ਸੀ ਜੂਨ
ਜੀ ਜੀ ਜੀ
ਸਿਜ਼ੇਰੀਅਨ, 5 ਨੂੰ ਡਿਸਚਾਰਜ ਹੋ ਗਿਆ ਸੀ।
ਜੀ ਸਰ।
5 ਨੂੰ ਡਿਸਚਾਰਜ ਹੋ ਕੇ ਚਲੇ ਗਏ ਸੀ। ਉਸ ਤੋਂ ਬਾਅਦ ਮੇਰੇ ਖਿਆਲ ਨਾਲ ਜੋ ਮੈਨੂੰ ਉਹਨਾਂ ਤੋਂ ਗਾਇਨੀ ਵਾਲੇ ਡਾਕਟਰ ਤੋਂ ਪਤਾ ਲੱਗਿਆ ਜਿਹਨਾਂ ਨੇ ਆਪਰੇਟ ਕੀਤਾ ਸੀ ਕਿ 12 ਕੁ ਦਿਨ ਬਾਅਦ ਇਹ ਸਟਿਚ ਖਲਾਉਣ ਆਏ ਸੀ।
ਅੱਛਾ ਜੀ।
ਉਸ ਸਟਿਚਸ ਦੇ ਵਿੱਚ ਪਰਚੀ ਉਹ ਚਲੋ ਦੇਖ ਕੇ ਉਹਨਾਂ ਨੇ ਸਟਿਚ ਖਲਵਾ ਕੇ ਇਰੀਗੇਟ ਕਰ ਦਿੱਤਾ ਸੀ।
ਨਹੀਂ ਸਰ, ਜਿੱਦਾਂ ਉਹ ਦੱਸਦੇ ਸੀ, ਕਹਿੰਦੇ ਕਿ ਤਿੰਨ ਸਟਿਚਸ ਹੀ ਲਾਏ ਆ ਇਕੱਲੇ, ਜ਼ਿਆਦਾ ਲੱਗਣੇ ਚਾਹੀਦੇ ਸੀਗੇ ਕਿਉਂਕਿ ਸਿਜ਼ੇਰੀਅਨ ਹੋਇਆ ਨਾ ਜੀ।
ਉਸ ਤੋਂ ਬਾਅਦ ਸਟਿਚਸ ਦਾ ਅਪਰੋਕਸੀਮੇਸ਼ਨ ਹੀ ਕਰਨੀ ਹੁੰਦੀ, ਸਟਿਚਸ ਤਾਂ ਵੈਸੇ ਹੀ ਜੁੜ ਜਾਂਦੇ ਆ।
ਅੱਛਾ ਜੀ।
ਜਦੋਂ ਕੋਈ ਤਿੰਨ ਲਾਉਂਦਾ, ਕੋਈ ਪੰਜ ਲਾਉਂਦਾ, ਉਹਦੇ ਵਿੱਚ ਨਹੀਂ ਕੋਈ ਐਡੀ ਗੱਲ ਸਟਿਚਸ ਦੀ ਨਾ, it's not a issue ਕਿ ਉਹਦਾ ਬੇਸਿਕਲੀ ਸਕਿਨ ਅਪਰੋਕਸੀਮੇਟ ਕਰਨੀ ਹੁੰਦੀ, ਉਹਨੇ ਹੀ ਠੀਕ ਹੋ ਜਾਂਦਾ ਹੈ।
ਅੱਛਾ, ਪਰ ਸਰ ਜਿੱਦਾਂ ਨਾ ਉਹ ਐਲੀਗੇਸ਼ਨ ਲਾ ਰਹੇ, ਕਹਿੰਦੇ ਹਸਪੀਟਲ ਦੀ ਅਣਗਹਿਲੀ ਆ, ਉਹਨਾਂ ਦੀ ਲਾਪਰਵਾਹੀ ਹੈ ਜੀ।
ਦੇਖੋ, ਅਣਗਹਿਲੀ ਤਾਂ ਜੇ ਕੋਈ ਹੋਏਗੀ ਤਾਂ ਉਹ ਤਾਂ ਉਹਦੇ ਵਿੱਚ ਸਾਬਤ ਹੋਏਗੀ ਨਾ, ਜੇ ਆਪਾਂ ਇਨਕੁਆਇਰੀ ਕਰਾਂਗੇ ਜਾਂ ਉਹਦਾ ਕੋਈ ਪੋਸਟਮਾਰਟਮ ਹੋਏਗਾ। ਆਪਾਂ ਸਟ੍ਰੇਟ ਫਾਰਵਰਡਲੀ ਕਿਸੇ ਨੂੰ ਨੈਗਲੀਜੈਂਸ ਨਹੀਂ ਨਾ ਕਹਿ ਸਕਦੇ।
ਜੀ
ਦੇਖੋ, ਆਇਆ ਇੱਕ ਨੂੰ ਆਇਆ, ਪੰਜ ਨੂੰ ਚਲੇ ਗਿਆ। ਪੇਸ਼ੈਂਟ ਵਾਸ ਐਬਸੋਲੂਟਲੀ ਫਾਈਨ ਜੇ ਚਲੇ ਗਿਆ ਤਾਂ ਉਸ ਟਾਈਮ ਤੱਕ।
ਜੀ ਜੀ ਜੀ।
ਜੇ 12 ਦਿਨ ਬਾਅਦ ਵੀ ਚਲੋ ਆਇਆ ਤਾਂ ਵੂੰਡ ਇਨਫੈਕਸ਼ਨ ਸੀ, ਅਦਰਵਾਈਜ਼ ਹੁਣ ਜਿਹੜਾ ਕੱਲ ਦਾ ਵੀ ਉਹਦਾ ਸੀਟੀ ਜੋ ਡਾਕਟਰ ਨਿਰਮਲ ਦੱਸਦੇ ਸੀ, ਉਹਦੇ ਵਿੱਚ ARDS ਹੈ, ਸਾਰਾ ਨਿਮੋਨਾਈਟਿਸ ਹੈ, ਚੈਸਟ ਦੇ ਵਿੱਚ ਪਾਣੀ ਵੀ ਉਹਦੇ ਸੀਗਾ।
ਅੱਛਾ ਜੀ।
ਹੁਣ ਉਹ ਅੰਡਰਲਾਈਂਗ ਕਾਜ਼ ਕੀ ਆ, ਉਹ ਹੁਣ ਏਦਾਂ ਆਪਾਂ ਕੁਝ ਕਹਿ ਨਹੀਂ ਸਕਦੇ ਸਿਵਾਏ ਪੋਸਟਮਾਰਟਮ ਰਿਪੋਰਟ ਤੋਂ।
ਚਲੋ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਪੋਸਟਮਾਰਟਮ ਰਿਪੋਰਟ ਆਏਗੀ, ਉਹ ਤੋਂ ਹੀ ਪਤਾ ਲੱਗੇਗਾ ਕਿ ਕਾਰਨ ਕੀ ਬਣਿਆ ਡੈਥ ਦਾ।
ਬਿਲਕੁਲ ਬਿਲਕੁਲ, ਜੇ ਉਹਨਾਂ ਨੂੰ ਸਾਡੇ ਤੇ ਜਿਵੇਂ ਡਾਕਟਰ ਸਾਹਿਬ ਤੇ ਕਹਿ ਰਹੇ ਸੀ ਕਿ ਸਾਡੀ ਨੈਗਲੀਜੈਂਸ ਦਾ ਪ੍ਰੂਵ ਕਰਨ ਦਾ ਇੱਕੋ ਹੀ ਆਪਣੇ ਕੋਲੇ ਹੈ ਕਿ ਆਪਾਂ ਉਹਦਾ ਫਿਰ ਪੋਸਟਮਾਰਟਮ ਕਰਾ ਲਾਂਗੇ, ਜੇ ਸਾਨੂੰ ਕਹਿਣਗੇ ਅਸੀਂ ਬੋਰਡ ਬਣਾ ਕੇ ਕਰਾ ਦਾਂਗੇ।
ਜੀ।
ਜਿੱਥੇ ਵੀ ਇਹਨਾਂ ਦਾ ਕਹਿਣਗੇ ਪਰਿਵਾਰਕ ਮੈਂਬਰ, ਉਹ ਕਰਵਾ ਦਾਂਗੇ ਜੀ, ਕੋਈ ਦਿੱਕਤ ਨਹੀਂ।
ਪਰ ਸਰ ਚਲੋ ਵੈਸੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜੀ ਇਨਸਾਨੀਅਤ ਨਾਤੇ, ਉਹ ਤਾਂ ਲੜਕੀ ਦਾ ਜ਼ਖਮ ਦੇਖਿਆ ਤੁਸੀਂ, ਬਹੁਤ ਡੂੰਘਾ ਸੀ ਜੀ। ਉਹ ਕਹਿੰਦੇ ਕਿ ਭਾਵੇਂ ਵਿੱਚ ਹੱਥ ਪੈ ਜਾਵੇ ਜੀ, ਇੰਨਾ ਡੂੰਘਾ ਸੀ ਜੀ ਉਹ ਜ਼ਖਮ।
ਸੀਗਾ, ਬਿਲਕੁਲ ਸੀਗਾ, ਮੈਂ ਵੀ ਦੇਖਿਆ ਇੱਕ ਵਾਰ ਉਹ ਸੀਗਾ ਉਹਦਾ ਡੂੰਘਾ।
ਜੀ
ਬਟ ਉਹਦਾ ਦਿਨੇਸ਼, ਕੀ ਹੁੰਦਾ ਕਿ ਜਦੋਂ ਪੇਸ਼ੈਂਟ ਇਨਫੈਕਟਡ ਹੋ ਜਾਂਦਾ ਨਾ, ਥੋੜਾ ਵੂੰਡ ਖੁੱਲ ਜੇ, ਫਿਰ ਇਮੀਡੀਏਟਲੀ ਸਟਿਚ ਅਪਲਾਈ ਕਰਨਾ ਨਹੀਂ ਜਦ ਤੱਕ ਉਹਦਾ ਵੂੰਡ ਨਾ ਪੂਰੀ ਤਰ੍ਹਾਂ ਹੀਲ ਹੋ ਕੇ।
ਜੀ
ਉਹਦੇ ਸਟਿਚ ਜੇ ਦੁਬਾਰਾ ਵੀ ਲਾਣੇ ਆ ਨਾ, ਉਹ ਸੈਕੰਡਰੀ ਹੀਲਿੰਗ ਤੋਂ ਬਾਅਦ ਹੀ ਲੱਗਣੇ ਹੁੰਦੇ ਆ।
ਜੀ ਜੀ। ਸਰ ਇਹ ਹੀਲ ਕਿਉਂ ਨਹੀਂ ਹੋਇਆ? ਕਿਉਂਕਿ ਮੇਰੇ ਖਿਆਲ 20 ਦਿਨ ਤਾਂ ਹੋ ਗਏ ਸੀ ਜੀ।
ਕਈ ਵਾਰੀ ਕੀ ਹੁੰਦਾ ਕਿ ਬਾਡੀ ਰੈਜ਼ਿਸਟੈਂਸ ਹੀ ਹੋ ਜੇ ਹੁੰਦੀ, ਇਮਿਊਨਿਟੀ ਨਹੀਂ ਹੁੰਦੀ ਪੇਸ਼ੈਂਟ ਦੇ ਵਿੱਚ, ਹਾਈਪਰਪ੍ਰੋਟੀਨੀਮੀਆ ਹੁੰਦਾ, ਕਈ ਚੀਜ਼ਾਂ ਹੁੰਦੀਆਂ ਜਿਹਦੇ ਕਰਕੇ ਕਈ ਵਾਰ ਸਟਿਚ ਨਹੀਂ ਹੀਲ ਹੁੰਦੇ।
ਹੂੰ ਜੀ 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 ਜੀ। ਚਲੋ ਠੀਕ ਹੈ sir, thank you, thank you very much ਜੀ।